ਸ਼ੀਤ ਰਿਤੂ ਦੇ ਮੌਸਮ ਦਾ ਆਗਮਨ ਹੋ ਚੁੱਕਿਆ ਹੈ। ਸਵੇਰੇ ਸ਼ਾਮ ਸਰਦੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਹੈ। ਅੰਮ੍ਰਿਤਸਰ ਵਿੱਚ ਸ਼ੀਤ ਰਿਤੂ ਦਾ ਇੱਕ ਮਹੱਤਵਪੂਰਨ ਆਕਰਸ਼ਣ ਹੁੰਦਾ ਹੈ ਪਤੰਗਬਾਜ਼ੀ। ਇਹ ਦੇਖਣ ਵਿੱਚ ਆਇਆ ਕਿ ਪਿਛਲੇ ਕੁਝ ਸਾਲਾਂ ਵਿੱਚ ਪਤੰਗਬਾਜ਼ੀ ਲਈ ਚਾਈਨਾ ਦੀ ਬਣੀ ਡਰੈਗਨ ਡੋਰ ਦਾ ਬਹੁਤ ਪ੍ਰਚਲਨ ਹੋ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਸਰਕਾਰ ਵੱਲੋਂ ਚਾਈਨਾ ਦੀ ਇਸ ਡਰੈਗਨ ਡੋਰ ਦੀ ਵਿਕਰੀ ਅਤੇ ਇਸਤੇਮਾਲ ਤੇ ਪਾਬੰਦੀ ਲੱਗੀ ਹੋਈ ਹੈ। ਇਸ ਤੇ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਕਾਰਵਾਈ ਦੇ ਬਾਵਜੂਦ ਵੀ ਚਾਈਨਾ ਦੀ ਇਸ ਡੋਰ ਦੀ ਨਾਜਾਇਜ਼ ਰੂਪ ਵਿੱਚ ਵਿਕਰੀ ਅਤੇ ਵਰਤੋਂ ਹੋ ਰਹੀ ਹੈ। ਇੱਥੇ ਜ਼ਿਕਰਯੋਗ ਹੈ ਕਿ ਚਾਈਨਾ ਦੀ ਇਸ ਖਤਰਨਾਕ ਡਰੈਗਨ ਡੋਰ ਕਾਰਨ ਕਈ ਇਨਸਾਨੀ ਜਾਨਾਂ ਜਾ ਚੁੱਕੀਆਂ ਹਨ ਅਤੇ ਕਈ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋਏ ਹਨ। ਇਸ ਬਾਰੇ Fastway ਨਿਊਜ਼ ਟੀਮ ਨੇ ਸ਼ਹਿਰ ਦੇ ਪ੍ਰਮੁੱਖ ਲੋਕਾਂ ਨਾਲ ਗੱਲਬਾਤ ਕੀਤੀ। ਅੰਮ੍ਰਿਤਸਰ ਇਲੈਕਟ੍ਰੀਕਲ ਟ੍ਰੇਡਰਜ਼ ਐਸੋਸੀਏਸ਼ਨ ਦੇ ਪ੍ਰਧਾਨ ਬਲਬੀਰ ਭਸੀਨ ਨੇ ਆਖਿਆ ਕਿ ਚਾਈਨਾ ਦੀ ਇਸ ਖਤਰਨਾਕ ਡਰੈਗਨ ਡੋਰ ਤੇ ਸਖਤੀ ਨਾਲ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਅਤੇ ਪੁਲਿਸ ਇਸ ਨੂੰ ਵੇਚਣ ਅਤੇ ਵਰਤੋਂ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਦੀ ਵਰਤੋਂ ਕਰਨ ਤੋਂ ਰੋਕਣ।
ਮੈਂ ਬਲਬੀਰ ਭਸੀਨ, ਇਲੈਕਟ੍ਰੀਕਲ ਟ੍ਰੇਡਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਤੇ ਉਹਦੇ ਨਾਲ ਹੀ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਦਾ ਜਨਰਲ ਸੈਕਟਰੀ। ਮੈਂ ਤੁਹਾਨੂੰ ਸ਼ਹਿਰ ਵਾਸੀਆਂ ਨੂੰ ਇੱਕ ਗੁਜ਼ਾਰਿਸ਼ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਜਿਹੜਾ ਚਾਈਨਾ ਡੋਰ ਦਾ ਬਹਿਸ਼ਕਾਰ ਕਰੋ। ਇਹ ਚਾਈਨਾ ਡੋਰ ਦਾ ਪ੍ਰਯੋਗ ਬਿਲਕੁਲ ਨਹੀਂ ਕਰਨਾ। ਇਹਦਾ ਕਾਰਨ ਇਹ ਵੈ ਕਿ ਅਜੇ ਥੋੜ੍ਹੇ ਦਿਨ ਹੀ ਪਹਿਲਾਂ ਤੁਸੀਂ ਸੁਣਿਆ ਹੋਣਾ ਵੈ ਕਿ ਖਡੂਰ ਸਾਹਿਬ ਤੋਂ ਦੋ ਜਣੇ ਆ ਰਹੇ ਸੀ, ਉਹਨਾਂ ਦੇ ਗਲੇ ਦੇ ਵਿੱਚ ਡੋਰ ਫਿਰ ਗਈ ਹੈ ਤੇ ਜਿਹਦੇ ਕਰਕੇ ਉਹ ਕਾਫੀ ਜ਼ਖਮੀ ਹੋਏ ਨੇ। ਇਹ ਮੈਂ ਇੱਕ ਖਬਰ ਨਹੀਂ ਤੁਹਾਨੂੰ ਸੁਣਾ ਰਿਹਾ, ਮੈਂ ਤੁਹਾਨੂੰ ਇਹ ਰੋਜ਼ਮੱਰਾ ਦੀਆਂ ਖਬਰਾਂ ਦੇ ਵਿੱਚ ਆਉਂਦਾ ਕਿ ਕਿਤੇ ਨਾ ਕਿਤੇ ਕੋਈ ਵੀ ਬਾਜ਼ਾਰ 'ਚ, ਕੋਈ ਵੀ ਪੁਲ ਦੇ ਉੱਤੇ, ਕੋਈ ਵੀ ਕਿਤੇ ਵੀ ਜਗ੍ਹਾ ਦੇ ਉੱਤੇ ਕਿਸੇ ਨੂੰ ਡੋਰ ਫਿਰਦੀ ਹੈ, ਕਿਸੇ ਦੇ 50 ਟਾਂਕੇ ਲੱਗ ਗਏ ਆ, ਕਿਸੇ ਦੇ 40 ਟਾਂਕੇ ਲੱਗ ਗਏ ਆ। ਸਾਨੂੰ ਇਹ ਜਿਹੜਾ ਨਾ ਚਾਈਨਾ ਡੋਰ ਤੋਂ ਬਹੁਤ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਪਲੀਜ਼, ਮੇਰੀ ਸਾਰੇ ਰਿਕੁਐਸਟ ਹੈਗੀ ਹੈ ਸਾਰੇ ਅੰਮ੍ਰਿਤਸਰ ਵਾਸੀਆਂ ਅੱਗੇ, ਸਾਰੇ ਭਰਾਵਾਂ ਅੱਗੇ ਤੇ ਸਾਰੇ ਜਿਹੜੇ ਬੱਚੇ ਨੇ ਜਿਹੜੇ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਨੇ ਉਹਨਾਂ ਵਾਸਤੇ। ਗੌਰਮੈਂਟ ਆਫ ਇੰਡੀਆ ਨੂੰ ਮੇਰੀ ਇਹੀ ਅਪੀਲ ਹੈ ਕਿ ਤੁਸੀਂ ਸਾਡੇ ਜਿਹੜੇ ਨੇ ਦੇਸ਼ ਵਾਸੀ, ਉਹਨਾਂ ਤੇ ਕਿਰਪਾ ਕਰੋ, ਇਹ ਚਾਈਨਾ ਤੋਂ ਇੰਪੋਰਟ ਹੋਣ ਹੀ ਨਾ ਦਿਓ, ਜਿਹਦੇ ਨਾਲ ਉਹ ਕੀ ਕਰਦੇ ਨੇ, ਕੋਈ ਹੋਰ ਬਹਾਨਾ ਲਾ ਕੇ ਨਾ ਡੋਰ ਨੂੰ ਕਿਸੇ ਹੋਰ ਧਾਗੇ ਦੇ ਵਿੱਚ ਲਿਖ ਕੇ ਤੇ ਇੰਪੋਰਟ ਕਰਵਾ ਲੈਂਦੇ ਨੇ ਤੇ ਬਾਅਦ 'ਚੋਂ ਇਹਦੇ ਨਾਲ ਗੁੱਡੀਆਂ ਉਡਾਉਂਦੇ ਨੇ, ਜਿਹਦੇ ਨਾਲ ਇਹ ਜਿਹੜੇ ਨੇ ਡੋਰ ਫਿਰ ਜਾਂਦੀ ਹੈ ਤੇ ਲੋਕ ਬਹੁਤ ਜ਼ਿਆਦਾ ਜ਼ਖਮੀ ਹੁੰਦੇ ਨੇ। ਤੁਸੀਂ ਦੇਖਿਆ ਹੋਣਾ, ਚਲੋ ਬੰਦੇ ਵੀ ਤੇ ਜ਼ਖਮੀ ਹੁੰਦੇ ਨੇ, ਬੇਜ਼ੁਬਾਨ ਜਾਨਵਰ ਨੇ, ਬੇਜ਼ੁਬਾਨ ਪੰਛੀ ਨੇ, ਕਿੱਦਾਂ ਉਹਦੀ ਲਪੇਟ ਦੇ ਵਿੱਚ ਆ ਕੇ ਉਹਨਾਂ ਦੇ ਖੰਭ ਕੱਟੇ ਜਾਂਦੇ ਨੇ, ਵਿਚਾਰੇ ਉਲਟੇ ਸਿੱਧੇ ਲਟਕੇ ਹੁੰਦੇ ਨੇ। ਇਸ ਕਰਕੇ ਸਾਨੂੰ ਇਹਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਇਹ ਸਾਰੇ ਸ਼ਹਿਰ ਵਾਸੀਆਂ ਅੱਗੇ, ਸਾਰੇ ਦੇਸ਼ ਵਾਸੀਆਂ ਅੱਗੇ ਮੇਰੀ ਅਪੀਲ ਹੈ। ਦੇਖੋ, ਬੱਚਿਆਂ ਨੇ ਜਿੱਦ ਕਰਨੀ ਹੈ, ਬੱਚਿਆਂ ਨੇ ਕਹਿਣਾ ਜੀ ਸਾਨੂੰ ਚਾਈਨਾ ਡੋਰ ਚਾਹੀਦੀ ਹੈ। ਕਿਉਂ? ਕਿ ਉਹ ਇੱਕ ਮਜ਼ਬੂਤ ਡੋਰ ਮੰਨੀ ਗਈ ਹੈ, ਉਹਦੇ ਨਾਲ ਤੁਹਾਡੀ ਪਤੰਗ ਥੋੜ੍ਹੀ ਕਿਤੇ ਨਹੀਂ ਕੱਟਦੀ। ਆਮ ਜਿਹੜੀ ਡੋਰ ਵਿਕਦੀ ਹੈ ਉਹ ਜਲਦੀ ਕੱਟੀ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਨੂੰ ਕਰੇਜ਼ ਹੁੰਦਾ ਕਿ ਅਸੀਂ ਚਾਈਨਾ ਡੋਰ ਦਾ ਇਸਤੇਮਾਲ ਹੀ ਕਰੀਏ। ਪਰ ਜਦੋਂ ਚਾਈਨਾ ਡੋਰ ਆਏਗੀ ਨਹੀਂ, ਵਿਕੇਗੀ ਨਹੀਂ, ਇਸਤੇਮਾਲ ਹੀ ਨਹੀਂ ਹੋਏਗੀ, ਤੇ ਆਪੇ ਜਿਹੜੀ ਆਪਣੀ ਰੈਗੂਲਰ ਡੋਰ ਚੱਲਦੀ ਹੈ, ਉਹਦੀ ਵਿਕਰੀ ਵਧੇਗੀ। ਇਹਦੇ ਨਾਲ ਇੱਕ ਹੋਰ ਪੁਆਇੰਟ ਹੈ, ਜਿਸ ਤਰ੍ਹਾਂ ਆਪਣੇ ਦੇਸੀ ਡੋਰ ਬਣਾਉਣ ਵਾਲੇ ਨੇ, ਜਿੰਨੇ ਵੀ ਅੱਡੇ ਲਗਾਏ ਹੋਏ, ਤੁਸੀਂ ਦੇਖਦੇ ਹੋ ਹਰ ਚੌਂਕ 'ਚ ਅੱਡੇ ਲੱਗੇ ਹੁੰਦੇ ਨੇ, ਉਹਨਾਂ ਦੇ ਵੀ ਰੋਜ਼ਗਾਰ ਵਧਣਗੇ ਤੇ ਇੱਕ ਜਾਨੀ ਨੁਕਸਾਨ ਵੀ ਘੱਟ ਹੋਏਗਾ। ਦੇਖੋ ਜੀ, ਸਾਡਾ ਪ੍ਰਸ਼ਾਸਨ ਤੇ ਬਹੁਤ ਸਖਤੀ ਕਰਦਾ ਵਾ। ਇਹ ਜਿਹੜੀ ਡੋਰ ਹੈ, ਉਹਨਾਂ ਨੂੰ ਸਾਰਿਆਂ ਨੂੰ ਪਤਾ ਜਾਨਲੇਵਾ ਵਾ। ਤੁਸੀਂ ਦੇਖਿਆ ਹੋਣਾ ਲਾਸਟ ਈਅਰ ਜਿਹੜਾ ਸੀ, ਜਿਹੜਾ ਭੰਡਾਰੀ ਪੁਲ ਤੋਂ ਲੈ ਕੇ ਐਲੀਵੇਟਡ ਰੋਡ ਹੈ, ਇਹਨਾਂ ਨੇ ਬੰਦ ਕਰ ਦਿੱਤਾ ਸੀ, ਖਾਸ ਕਰਕੇ ਲੋਹੜੀ ਵਾਲੇ ਦਿਨ। ਉਹ ਐਸੇ ਕਰਕੇ ਕਰਦਾ ਸੀ ਕਿ ਉੱਥੋਂ ਡੋਰ ਦੀ ਜਿਹੜੀ ਸੀ ਬਹੁਤ ਜ਼ਿਆਦਾ ਲੋਕਾਂ ਦੇ ਗਲਿਆਂ ਦੇ ਉੱਤੇ ਕੱਟ ਪੈ ਰਹੇ ਸੀ, ਜਾਨੀ ਨੁਕਸਾਨ ਹੋ ਰਿਹਾ ਸੀ, ਜਿਹਦੇ ਕਰਕੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਇੱਕ ਤੇ ਇਹ 'ਤੇ ਸਖਤੀ ਕੀਤੀ ਜਾਵੇ ਤੇ ਇੱਕ ਜਿਹੜਾ ਵਾ ਚਾਈਨਾ ਡੋਰ ਜਿਹੜਾ ਵੇਚਣ ਵਾਲੇ ਨੇ ਤੇ ਖਰੀਦਣ ਵਾਲੇ ਨੇ, ਦੋਨਾਂ ਉੱਤੇ ਬਹੁਤ ਜ਼ਿਆਦਾ ਸਖਤੀ ਕੀਤੀ ਜਾਏ ਤੇ ਇਹਨਾਂ ਦੇ ਕੇਸ ਫਾਇਰ ਕੀਤੇ ਜਾਣ।